ਮੈਰਿਜ ਹੈ, ਰਾਤ ਲੇਡੀ ਸੰਗੀਤ ਸੀ, ਅਸੀਂ ਕੱਲ੍ਹ ਸ਼ਾਮ ਨੂੰ 6 ਕੁ ਵਜੇ ਉੱਥੇ ਚਲੇ ਗਏ ਜੀ। 6 ਵਜੇ ਉੱਥੇ ਗਏ ਤਾਂ ਰਾਤ ਨੂੰ ਮਤਲਬ ਕਿ ਮੇਰੀ ਬੇਟੀ ਇੱਕ ਹੈਂਡੀਕੈਪਟ ਆ, ਉਹ ਕਿਤੇ ਸਟੇ ਨਹੀਂ ਕਰ ਸਕਦੀ। ਮੈਂ ਉਹਨਾਂ ਦੀ ਗੱਡੀ ਲੈ ਕੇ ਮਤਲਬ ਕਿ ਉਹ ਘਰੇ ਆ ਗਿਆ। ਲਗਭਗ 1 ਵਜੇ ਦੇ ਦੌਰਾਨ ਮੈਂ ਹਾਰਟ ਦਾ ਅਤੇ ਸ਼ੂਗਰ ਦਾ ਪੇਸ਼ੈਂਟ ਹਾਂ, ਮੇਰੀ ਦਵਾਈ ਭੁੱਲ ਗਿਆ ਸੀ। ਤਾਂ ਮੈਂ ਬੇਟੀ ਨੂੰ ਕਿਹਾ ਮੈਂ ਦਵਾਈ ਖਾ ਕੇ ਚੱਲਦੇ ਹਾਂ। ਮੈਂ ਗੱਡੀ ਇੱਧਰੋਂ ਮੋੜ ਲਈ ਅਤੇ 1 ਵਜੇ ਕਰੀਬ ਮੈਂ ਆ ਕੇ ਦੇਖਿਆ, ਮੇਰੇ ਤਾਲੇ ਤੂਲੇ ਖੋਲ੍ਹੇ, ਦਵਾਈ ਖਾਧੀ, ਪਾਣੀ ਪੂਣੀ ਪੀਤਾ, 5, 7, 10 ਮਿੰਟ ਲੱਗੇ। ਉਸ ਤੋਂ ਬਾਅਦ ਮੈਂ ਅਕਸਰ ਬੇਟੀ ਕੋਲ ਹੀ ਸਟੇ ਕਰਦਾ, ਨਾਈਟ ਸਟੇ, ਉਹਦੀ ਹੈਲਪ ਕਰਕੇ, ਅਪਾਹਿਜ ਕਰਕੇ। ਮੈਂ ਰਾਤ ਨੂੰ 1, 1:15 ਵਜੇ ਅਸੀਂ ਉਹਦੇ ਘਰੇ ਚਲੇ ਗਏ ਜੀ। ਤਾਂ ਬਸ ਸਵੇਰੇ ਫਿਰ ਮੈਂ ਗਊਸ਼ਾਲਾ ਦਾ ਇੰਪਲਾਈਜ਼ ਹਾਂ, ਦੁੱਧ 'ਤੇ ਮੇਰੀ ਡਿਊਟੀ ਹੈ, 4:30, 4:45 ਗਊਸ਼ਾਲਾ ਚਲਾ ਜਾਣਾ। 6, 6:15 ਤੱਕ ਦੁੱਧ ਵਰਤਾ ਕੇ ਜਦੋਂ ਮੈਂ ਘਰੇ ਆਇਆ ਨਹਾਉਣ ਧੋਣ ਵਾਸਤੇ, ਮੈਂ ਵੀ ਚਲੋ ਮੈਰਿਜ 'ਤੇ ਜਾਣਾ, ਨਹਾਉਣ ਧੋ ਮੈਰਿਜ ਅੱਜ ਹੈ, ਨਹਾਉਣ ਧੋਣ ਵਾਸਤੇ ਘਰੇ ਆਇਆ ਤਾਂ ਮੈਂ ਦੇਖਿਆ ਮੇਰਾ ਬਾਹਰਲਾ ਦਰਵਾਜ਼ਾ ਖੁੱਲ੍ਹਾ ਸੀ। ਮੇਰਾ ਮਨ ਖਟਕਿਆ ਵੀ ਆਹ ਕੀ ਹੋ ਗਿਆ। ਦੇਖਿਆ ਅੰਦਰੋਂ ਬਾਹਰੋਂ ਖੜ੍ਹ ਕੇ ਤਾਂ ਅੰਦਰਲਾ ਵੀ ਖੁੱਲ੍ਹਾ ਸੀ, ਲਾਈਟ ਅਤੇ ਪੱਖਾ ਚੱਲ ਰਹੇ ਸੀਗੇ। ਜਦੋਂ ਮੈਂ ਅਫੜਾ ਤਫੜੀ ਨਾਲ ਅੰਦਰ ਆਇਆ ਤਾਂ ਦੇਖਿਆ ਮੇਰੇ ਬੈੱਡ ਦਾ ਵਿੱਚੋਂ ਕੱਪੜੇ ਕੁਪੜੇ ਕੱਢ ਕੇ ਖਲੇਰਾ ਪਾਇਆ ਹੋਇਆ ਸੀ, ਅਲਮਾਰੀ ਤੋੜੀ ਪਈ ਸੀ ਅਤੇ ਅਲਮਾਰੀ ਦਾ ਲੋਕ ਵੀ ਤੋੜਿਆ ਪਿਆ ਸੀ, ਜਿਹਦੇ ਵਿੱਚ ਲਗਭਗ ਕੋਈ 7-8 ਤੋਲੇ ਮੇਰਾ ਗੋਲਡ ਸੀਗਾ। ਉਹ ਮੈਂ ਹੀ ਅੱਜ ਮੈਰਿਜ 'ਤੇ ਲੈ ਕੇ ਜਾਣਾ ਸੀਗਾ ਵੀ ਚਲੋ ਟਾਈਮ ਟੂ ਟਾਈਮ ਲੈ ਆਵਾਂਗੇ ਪਾ ਕੇ ਫਿਰ। ਅਤੇ ਵੀ ਜਿਵੇਂ ਆਪਾਂ ਟੂਮ ਟੱਕਰ ਵਿਆਹ ਸ਼ਾਦੀ 'ਤੇ ਹੀ ਪਾਉਣਾ, ਟਾਈਮ ਤਾਂ ਹੈ ਨਹੀਂ, ਵੀ ਮੇਰੇ ਘਰ ਦੇ ਰੱਖ ਗਏ ਸੀਗੇ ਵੀ ਕੱਲ੍ਹ ਨੂੰ ਤੁਸੀਂ ਆਉਂਗੇ ਚੱਕ ਲੈਣਾ। ਅਤੇ ਮੈਂ ਉਸ ਕਰਕੇ ਬਸ ਉਹ ਲੱਖ 1.5 ਲੱਖ ਰੁਪਈਆ ਕੋਈ ਖਰਚੇ ਵਾਸਤੇ ਮੇਰੀ ਬੇਟੀ ਦਾ ਪਿਆ ਸੀ, ਉਹਦਾ ਖਰਚਾ ਖੁਰਚਾ ਦਿੰਦੇ ਰਹਿੰਦੇ ਹਾਂ ਵੀ ਉਹ 1.5 ਲੱਖ 2 ਲੱਖ ਦੇ, 1.5 ਤੋਂ 2 ਲੱਖ ਦੇ ਵਿੱਚ ਹੈ, 70-80 ਸਮਥਿੰਗ, ਅਤੇ ਉਹ ਅਮਾਊਂਟ ਸੀਗੀ, 7-8 ਤੋਲੇ ਸੋਨਾ ਸੀਗਾ ਜੀ। ਅਤੇ ਇੱਥੇ ਸਾਰਾ ਡੱਬੀਆਂ ਡੁੱਬੀਆਂ ਖਾਲੀ ਕਰੀਆਂ ਪਈਆਂ ਸੀ, ਕੁਛ ਵੀ ਨਹੀਂ। ਮਤਲਬ ਕਿ ਬਹੁਤ ਮੇਰਾ ਮਨ ਔਖਾ ਹੋਇਆ, ਬਚਾਇਆ ਵੀ ਚਲੋ ਪਾਣੀ ਪੂਣੀ ਪੀਤਾ, ਉਹਨਾਂ ਬੱਚਿਆਂ ਨੂੰ ਫੋਨ ਕਰਿਆ, ਮੈਨੇਜਰ ਸਾਹਿਬ ਨੂੰ ਫੋਨ ਕਰਿਆ, ਫਿਰ FIR ਦਰਜ ਕਰਾਈ, ਫਿਰ ਉਹ ਆਏ ਬੰਦੇ, ਮੌਕਾ ਵਾਰਦਾਤ ਦੇਖ ਗਏ ਜੀ।
ਕਿੰਨੀ ਕੁ ਨੁਕਸਾਨ ਮੰਨ ਰਹੇ ਤੁਸੀਂ?
ਕੁੱਲ ਟੋਟਲ ਅਮਾਉਂਟ?
ਟੋਟਲ ਬਸ 2 1.5, 1.75 ਲੱਖ ਰੁਪਇਆ ਉਹ ਲਾ ਲਓ ਜੀ, ਅਤੇ 7-8 ਤੋਲੇ ਸੋਨਾ 4-5 ਲੱਖ ਰੁਪਏ ਦਾ ਸੀ, 7-8 ਤੋਲੇ ਲਾ 60,000 ਰੁਪਏ।
ਇਹ ਸਵੇਰ ਦੀ ਘਟਨਾ?
ਇਹ ਜੀ ਰਾਤ ਨੂੰ 1 ਵਜੇ ਤੋਂ ਬਾਅਦ ਦੀ ਘਟਨਾ ਹੈ। ਮੰਗ ਤਾਂ ਕੀ ਹੈ ਜੀ, ਪਰ ਵੀ ਕੋਈ ਕਾਰਵਾਈ ਜੈਨੂਅਨ ਕੋਈ ਕਾਰਵਾਈ ਹੋਵੇ ਪ੍ਰਸ਼ਾਸਨ, ਹਾਂ, ਜੈਨੂਅਨ ਕਾਰਵਾਈ ਹੋਵੇ, ਕੋਈ ਸਾਡਾ ਕੋਈ ਮੁਆਵਜ਼ਾ ਮਿਲੇ ਜਾਂ ਜੋ ਵੀ ਜਿਵੇਂ ਵੀ ਹੈ ਵੀ ਹਾਂ, ਅੱਗੇ ਵਾਸਤੇ ਵੀ ਥੋੜ੍ਹੀ ਰੋਕਥਾਮ।
ਮਾਮਲਾ ਤਾਂ ਜੀ ਵਿਆਹ ਗਏ ਹੋਏ ਨੇ ਜੀ। ਵਿਆਹ ਗਏ ਜਦੋਂ ਇਹਨੇ ਆ ਕੇ ਦਵਾਈ ਦਵਾਈ ਲੈਣ ਵਾਸਤੇ ਆਇਆ ਘਰ ਦੁਬਾਰਾ 1 ਵਜੇ ਦਵਾਈ ਲੈ ਕੇ ਆਪਣਾ ਇਹ ਚੱਲ ਗਿਆ, ਆਪਣੀ ਇਹਦੀ ਪੁੱਡਾ 'ਚ ਕੁੜੀ ਰਹਿੰਦੀ ਆ, ਉੱਥੇ ਚੱਲ ਗਿਆ।
ਜੀ।
ਜਦੋਂ ਮਾਰਨਿੰਗ ਆਇਆ ਦੇਖਿਆ ਇਹਨੇ ਤਾਲਾ ਟੁੱਟਿਆ ਸੀਗਾ, ਚੋਰੀ ਹੋ ਗਈ, ਬਸ ਇੰਨੀ ਹੈ ਜੀ।
ਜੀ। ਕੋਈ ਦਰਖਾਸਤ ਦਿੱਤੀ ਇਹਨਾਂ ਤੁਹਾਨੂੰ?
ਹਾਂ, ਦਰਖਾਸਤ ਲਿਖ ਦਿੱਤੀ ਆ, ਬਣਦੀ ਕਾਰਵਾਈ ਕਰ ਦਿਆਂਗੇ ਜੀ।
ਕੋਈ CCTV ਕੈਮਰੇ ਦੇਖੇ ਜਾ ਰਹੇ ਨੇ?
ਹਾਂ ਜੀ, ਆ ਦੇਖੇ ਜਾ ਰਹੇ ਨੇ, ਉਹ ਆਪਰੇਟਰ ਨਹੀਂ ਆਇਆ ਸੀਗਾ, ਇਹ ਪੈਨ ਡਰਾਈਵ 'ਚ ਆਪਾਂ ਨੂੰ ਪਾ ਕੇ ਦੇ ਦੇਣਗੇ, ਠੀਕ ਹੈ ਜੀ, ਜੋ ਬਣਦੀ ਕਾਰਵਾਈ ਹੋ।